ਹੜ੍ਹਾਂ ਨੀ ਹੌਕੇ ਭਰਿਆ ਕਰੇਗੀ। ਨੀ ਤੂੰ ਹੰਝੂਆਂ ਦੇ ਹਾਰ ਪਰੋਵੇਂਗੀ, ਜਦੋਂ ਯਾਦ ਮਣੀ ਦੀ ਆਊ ਤੂੰ ਲੁਕ ਲੁਕ ਰੋਵੇਂਗੀ। ਹਾਏ ਨੀ ਯਾਦ ਕਰਿਆ ਕਰੇਗੀ। ਉਹ ਸਦਾ ਰਹਿੰਦਾ ਸੀ ਮੈਂ ਬੁੱਲ ਵਾਂਗੂ ਟਹਿਕਦਾ, ਹਾਏ ਜਦੋਂ ਦਾ ਪਿਆਰ ਪੈ ਗਿਆ। ਨੀ ਤੂੰ ਮਣੀ ਤੋਂ ਮੁੱਖ ਬਿੱਲੋ ਮੋੜ ਗਈ, ਮੈਂ ਉਹਦੇ ਦਾ ਬਿਮਾਰ ਪੈ ਗਿਆ। ਹਾਏ ਨੀਂਦ ਚੁਰਾ ਕੇ ਮਣੀ ਦੀ, ਨੀਂਦ ਚੁਰਾ ਕੇ ਮਣੀ ਦੀ, ਹੁਣ ਆਪ ਕਿਹੜਾ ਸੌਂਦੀ ਹੋਵੇਂਗੀ। ਨੀ ਜਦੋਂ ਯਾਦ ਸੱਜਣਾ ਦੀ ਆਊ ਤੂੰ ਲੁਕ ਲੁਕ ਰੋਵੇਂਗੀ। ਹਾਏ ਨੀ ਯਾਦ ਕਰਿਆ ਕਰੇਗੀ। ਉਹ ਮਨ ਘਰ ਬੈਠੀ ਦਾ ਸਿਖਾ ਤੂੰ ਅੱਲ੍ਹੜੇ, ਹਾਏ ਰੂਪ ਕੁਆਰੇ ਦਾ। ਨੀ ਤੂੰ ਸੀਸੇ ਵਾਂਗੂ ਦਿਲ ਬਿੱਲੋ ਤੋੜਤਾ ਹਮ ਮਿੱਤਰ ਪਿਆਰੇ ਦਾ। ਹਾਏ ਦੁਖੀ ਕੀਤਾ ਤੂੰ ਮਿੱਤਰਾਂ ਨੂੰ,
ਦੁਖੀ ਕੀਤਾ ਤੂੰ ਸੱਜਣਾ ਨੂੰ, ਹੁਣ ਆਪ ਕਿਹੜਾ ਖੁਸ਼ੀ ਹੋਵੇਂਗੀ।
ਨੀ ਜਦੋਂ ਯਾਦ ਸੱਜਣਾ ਦੀ ਆਊ ਤੂੰ ਲੁਕ ਲੁਕ ਰੋਵੇਂਗੀ। ਹਾਏ
ਯਾਦ ਕਰਿਆ ਕਰੇਗੀ।
ਉਹ ਮਨ ਘਰ ਬੈਠੀ ਦਾ ਸਕਾ ਤੂੰ ਅੱਲ੍ਹੜੇ, ਹਾਏ ਰੂਪ
ਕੁਆਰੇ ਦਾ।
ਕਾਹਨੂੰ ਸੀਸੇ ਵਾਂਗੂ
ਦਿਲ ਬਿੱਲੋ ਤੋੜਤਾ ਨੀ ਮਿੱਤਰ ਪਿਆਰੇ ਦਾ।
ਹਾਏ ਦੁਖੀ ਕੀਤਾ ਤੂੰ ਮਿੱਤਰਾਂ ਨੂੰ,
ਦੁਖੀ ਕੀਤਾ ਤੂੰ ਮਿੱਤਰਾਂ ਨੂੰ, ਆਪ ਕਿਹੜਾ ਖੁਸ਼ ਹੋਵੇਂਗੀ।
ਨੀ ਜਦੋਂ ਯਾਦ ਸੱਜਣਾ ਦੀ ਆਊ ਤੂੰ ਲੁਕ ਲੁਕ ਰੋਵੇਂਗੀ। ਹਾਏ ਨੀ ਯਾਦ ਕਰਿਆ ਕਰੇਗੀ। ਉਹ ਜਾਂਦੀ ਵੇਖ ਕੇ ਬੰਤ ਦੀ ਅਰਥੀ, ਹਾਏ ਅੱਖੀਆਂ ਨਾ ਲਈ ਤੱਕ ਨੀ। ਹਾਏ ਫੇਰ ਪੁੱਛ ਲਈ ਮਣੀ ਦੇ ਕੋਲੋਂ ਜੋ ਸਾਰਾ ਪਿੰਡ ਗਈ ਟੱਪ ਨੀ। ਪਿੰਡ ਸ਼ੇਰੋਂ ਦੇ ਸੇਬਿਆਂ ਦੇ ਵਿੱਚ ਤਾਂ, ਹੋ ਪਿੰਡ ਸ਼ੇਰੋਂ ਦੇ ਸੇਬਿਆਂ ਦੇ ਵਿੱਚ ਤਾਂ ਕਦੇ ਤਾਂ ਸਾਨੂੰ ਰੋਵੇਂਗੀ।
ਹਾਏ ਜਦੋਂ ਯਾਦ ਸੱਜਣਾ ਦੀ ਆਊ ਤੂੰ ਲੁਕ ਲੁਕ ਰੋਵੇਂਗੀ। ਹਾਏ ਨੀ ਯਾਦ ਕਰਿਆ ਕਰੇਗੀ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। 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 ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹੀ, ਰਾਹੀ ਰੂਹੀ ਵੇਚ ਕੇ ਮੈਂ ਭੋਲੀ ਨੱਚ ਕੜਾਹੀ। ਭੋਲੀ ਨੱਚਦਾ ਕੁੰਡਾ ਕੁੰਡੇ ਕਿਸੇ ਕੰਮ ਨਾ ਆਈ। ਸਾਡੀ ਰੇਲ ਗੱਡੀ ਆਈ, ਪਾਸੇ ਹੋ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ, ਪਾਸੇ ਹੋ ਜਾ ਜ਼ਾਲਮਾ, ਸਾਡੀ ਰੇਲ।
ਤੇਰੇ ਜਿਹੇ ਨੂੰ ਵੇ ਮੈਂ ਟੀਚੇ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟੀਚੇ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਕਦੇ ਹਾਂ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ।
ਚੱਕ ਓਏ ਓਏ ਮਿਲ ਗਈ ਗੱਲ।
ਵੀਡੀਓ ਹੁਣ ਸ਼ੁਰੂ ਕੀਤੀ ਸੀ। ਤੇ ਕਮਰ ਇਹ ਡਰਾਪ ਕਰ।
ਲਓ ਜੀ, ਅੱਜ ਆਪਾਂ ਬੰਤ ਦੀਆਂ ਦਿਖਾਉਂਦੇ ਆ ਬੰਤ ਵਿਹਲੇ ਟਾਈਮ 'ਚ ਕੀ ਕਰਤੂਤਾਂ ਕਰਦਾ। ਆਹ ਦੇਖੋ ਆਲੇ ਦੁਆਲੇ ਇੰਨਾ ਸੋਹਣਾ ਸੋਹਣਾ ਤੇ ਬੰਤ ਦੇਖ ਲਓ ਕਿੱਥੇ ਬੈਠਾ।
ਇਹਨੂੰ ਰੂੜੀ ਪਸੰਦ ਹੈ।
ਇਹਨੂੰ ਰੂੜੀ ਬਹੁਤ ਪਸੰਦ ਆ।
ਫੇਰ ਕੀ ਹੋ ਗਿਆ, ਜਗ੍ਹਾ ਤਾਂ ਸਾਰੀ ਛਾਪ ਨੇ ਜਿੱਥੇ ਮਰਜੀ ਬੈਠ।
ਇਹ ਰੂੜੀ ਦਾ ਫੈਨ ਹੈ।
ਹਾਂ, ਉਹ ਰੂੜੀ ਦਾ ਨਹੀਂ, ਇੱਕ ਰੂੜੀ ਇੰਸਟਾ ਤੇ ਵੀ ਹੈ,
ਬੰਤ ਭਾਈ ਐਨੀ
ਕਿਹੜੀ
ਰੂੜੀ ਇੰਸਟਾ ਤੇ ਵੀ ਇੱਕ।
ਕਿਹੜੀ ਰੂੜੀ ਆ?
ਆਹੋ ਹੈਗੀ ਇੱਕ,
ਹੈ
ਨਹੀਂ, ਇੱਕ ਉਹ ਵੀ ਉੱਗੇ ਹੋਏ ਨੇ।
ਕਿਹੜੀ ਰੂੜੀ ਪਸੰਦ ਕਾ
ਉਹ ਤਾਂ ਛਤਰੀਆਂ ਨੇ,
ਪੰਜਾਬੀ 'ਚ ਉਹਨਾਂ ਨੂੰ ਠੇਠ ਪੰਜਾਬੀ 'ਚ ਕੀ ਕਹਿੰਦੇ ਨੇ?
ਲੈ ਲੈ ਵੀ ਆਉਣਾ ਲਾ।
ਉਹਨਾਂ ਨੂੰ ਉਹ ਕਹਿੰਦੇ ਨੇ ਆਪਣਾ ਜੀ ਦਾਲ ਨਹੀਂ ਬਣਦੀ ਹੁੰਦੀ
ਹੂੰ
ਨਹੀਂ ਨਹੀਂ ਨਹੀਂ, ਉਹ ਤਾਂ ਖੁੰਬਾਂ ਹੁੰਦੀਆਂ ਨੇ, ਇਹ ਤਾਂ ਕੁਝ ਹੋਰ ਨੇ।
ਖੁੰਬਾ, ਛਤਰੀਆਂ ਕਹਿੰਦੇ ਨੇ ਇਹਨਾਂ ਨੂੰ,
ਤੂੰ ਜਮਾਈ ਹੁਣ ਸਿਰਾ ਲਾਉਣਾ। ਰਹਿਣ ਦੇ।
ਕੀ ਕਹਿੰਦੇ ਨੇ?
ਛਤਰੀਆਂ।
ਅੱਛਾ, ਚਲੋ
ਹਾਂ ਚਲੋ Umbrella plant ਚੱਲ
ਚਲੋ umbrella plant.
ਅੰਬਰੇਲਾ ਪਲਾਂਟ।
ਚੱਲ ਆ ਜਾ।
ਐਕਸ਼ਨ।
ਘੱਟ ਹੀ ਬਹੁਤ ਪੈ ਗਿਆ ਇੱਥੇ, ਰੁਪਈਏ ਤਾਂ ਪੰਜਾਹ ਬੱਚੇ ਨੇ ਸਾਰੇ, ਅਜੇ ਫੀਡ ਲਿਆਉਣ ਵਾਲਾ ਪਿਆ, ਬੇੜਾ ਪੈ ਗਿਆ।
ਬੰਤ, ਮੈਂ ਤੂੰ ਅੱਜ ਵੀ ਰੋਈ ਜਾਨਾ। ਹਾਏ ਪਰਸ, ਮੈਨੂੰ ਲੱਗਦਾ ਖਾਸੀ ਕਮਾਈ ਹੋ ਗਈ ਮੁਰਗੀ ਫਾਰਮ ਚੋਂ।
ਆਹੋ ਹੋ ਗਿਆ, ਥੈਲੇ ਭਰ ਲੈ ਪੈਸਿਆਂ ਦੇ, ਮੈਂ ਬੇੜਾ ਤਾਂ ਬਹਿ ਗਿਆ ਕਿੱਥੇ ਦਾ।
ਆ ਦੇਖ ਕਿੱਡਾ ਝੋਲਾ ਭਰੀ ਬੈਠਾ ਪੈਸਿਆਂ ਦਾ।
ਆਹੋ ਭਰੀ ਬੈਠਾ, ਮੈਨੂੰ ਪੁੱਛ ਕੇ ਦੇਖ ਲੈ,
ਪਾ ਲਿਆ ਮੁਰਗੀ ਫਾਰਮ।
ਵਗਦਾ ਮੇਰਾ ਦਿਮਾਗ ਨਾ ਖਾਇਆ।
ਲੈ ਹੈ,
ਪਾਇਆ ਤੀ ਕੱਛੇ ਦਾ ਬੇੜਾ ਬਹਿ ਗਿਆ ਬੇੜੀ ਬੈਠੀ ਵਾਲੇ ਦਾ।
ਹੁਣ ਤੇਰੇ ਮੁਰਗੀ ਫਾਰਮ ਨੂੰ ਕੀ ਹੋ ਗਿਆ
ਮੁਰਗੀਆਂ ਲੈ ਜਾਂਦਾ ਕੋਈ ਚੱਕ ਕੇ, ਗੋਗੜਾ ਵਰਗੀਆਂ ਮੁਰਗੀਆਂ ਤੀ, ਇੰਨਾ ਇੰਨਾ ਫੀਡ ਪਾਉਣਾ ਮੈਂ, ਪੰਜ ਪੰਜ ਕਿਲੋ ਦੀ ਇੱਕ ਮੁਰਗੀ ਤੀ, ਬੇੜਾ ਬਹਿ ਗਿਆ ਕਿੱਥੇ ਦਾ, ਚੱਕ ਕੇ ਲੈ ਜਾਂਦਾ ਤੀਏ ਦਿਨ।
ਹੈ? ਮੈਨੂੰ
ਪੰਜ ਤਿੰਨ ਮੁਰਗੀਆਂ ਰਹਿ ਗਈਆਂ ਤੀ, ਦੋ ਤੋਂ ਰਾਤ ਮੁੰਡੇ ਆ ਗਏ, ਉਹ ਬਣਾ ਕੇ ਖਾ ਗਏ, ਕਰੇਗੀ ਉਹ ਜੀਡੀ ਲਾਉਂਦੀ ਕੱਲੀ। ਹੁਣ ਮੈਂ ਸੋਚਿਆ, ਮੈਂ ਕਿਹਾ ਚੱਲ
ਨਾ ਮੈਨੂੰ ਐਂ ਦੱਸ, ਕਿੰਨੀਆਂ ਕੁ ਮੁਰਗੀਆਂ ਪਾਈਆਂ ਤੂੰ?
ਇਹ ਤੀ ਮੁਰਗੀ ਢਾਈ ਸੌ ਮੁਰਗੀ ਤੀ।
ਢਾਈ ਸੌ ਮੁਰਗੀ, ਫਿਰ ਸਿੱਧਾ ਢਾਈ ਸੌ ਤਾਂ ਅੰਡਾ ਲਾ ਲੈ।
ਹਾਂ, ਆਂਡੇ ਵੀ ਲੈ ਜਾਂਦੇ ਨੇ ਚੱਕ ਕੇ ਲੋਕ ਬੇੜੀ ਬੈਠੀ ਵਾਲੇ, ਇੱਕ ਅੰਡਾ ਨਹੀਂ ਵੇਚਿਆ ਮੈਂ। ਇੱਕ ਦਿਨ ਦੋ ਆਂਡੇ ਬੱਚੇ ਤੀ ਨੇਮ ਦਬਾ ਲੈ, ਦੋ ਜਵਾਕ ਜੱਗੋ ਖੱਟੇ ਨੇ, ਮੈਂ ਆਪਦੇ ਦੋ ਅੰਡਿਆਂ ਦਾ ਆਮਲੇਟ ਬਣਾ ਕੇ ਖਾਦਾ, ਨਹੀਂ ਮੈਂ ਅੰਡਾ ਮੂੰਹ ਤੇ ਧਰ ਕੇ ਨਹੀਂ ਦੇਖਿਆ।
ਹੈ, ਇਹੋ ਜਿਹਾ ਕਿਹੜਾ ਤੇਰੀਆਂ ਮੁਰਗੀਆਂ ਚੱਕਦਾ?
ਹੈਗਾ ਕੋਈ ਵਿੱਚੀ ਬੇੜਾ ਬੈਂਦਾ ਅਨਗਮਾਂਡ ਤੋਂ ਕਿਸੇ ਦਾ। ਆਪਾਂ ਤਾਂ ਇਹ ਕਹਿੰਦੇ ਹਾਂ, ਪਰਮਾਤਮਾ ਮਰਦੇ ਪਰ ਜਿਹੜਾ ਆਪਣੇ ਨਾਲ ਕਰਦਾ।
ਬੰਤ ਬੰਤ, ਮੈਂ ਉਹ ਮੈਨੂੰ ਲੱਗਦਾ ਮੈਨੂੰ ਤਾਂ ਤਰਸ ਆਉਣ ਲੱਗ ਗਿਆ ਤੇਰੇ ਤੇ। ਤੇਰਾ ਤਾਂ ਸਾਰਾ ਪਿੰਡ ਬੈਰੀ ਬਣਿਆ ਹੋਇਆ ਹਨਾ।
ਬੈਰੀ ਤਾਂ ਮੈਨੂੰ ਪਤਾ ਕਿਹੜਾ ਮੇਰਾ, ਜਦਾਂ ਮੇਰੀ ਜੜ ਥੱਲੇ ਆ ਗਿਆ ਛੱਡਦਾ ਨਹੀਂ ਮੈਂ।
ਤੇਰਾ ਕੰਮ ਨਹੀਂ ਚੱਲਣ ਦਿੰਦੇ। ਦੇਖ ਬਾਈ, ਮੈਂ ਤੈਨੂੰ ਸਲਾਹ ਤਾਂ ਦੇ ਕੇ ਗਈ ਸੀ ਵੀ ਤੇਰੀਆਂ ਮੁਰਗੀਆਂ ਜਾਂ ਤਾਂ ਮਰ ਜਾਣਗੀਆਂ ਜਾਂ ਤੇਰਾ ਚੱਲਦਾ ਨਹੀਂ ਪੋਲਟਰੀ ਫਾਰਮ ਜਾਂ ਜਿਹੜਾ ਕਹਿੰਦੇ ਆ ਇਹ, ਪਰ ਤੂੰ ਮੰਨੀ ਨਹੀਂ ਹੈਗੀ ਹਨਾ।
ਮਲੰਗੜੇ ਨੇ ਲੋਕ ਵਿੱਚ ਸਵਾਦ ਲੈਂਦੇ ਨੇ ਗੱਲਾਂ ਦਾ।
ਲੋਕ ਤਾਂ ਵਾਲੇ ਹਰਾਮੀ ਨੇ।
ਹਾਂ, ਕੁੱਤੇ ਨੇ ਲੋਕ, ਜਾਣ ਹੈ ਨਹੀਂ, ਜਾਣ ਪ੍ਰਾਣ ਮਰੇ ਪਏ ਨੇ, ਉਹ ਮੁਰਗੇ ਖਾਂਦੇ ਨੇ।
ਖਬਰ
ਐ ਗਰੀਬ ਦੇ ਮੁਰਗੇ ਚੋਰੀਆਂ ਚੱਕ ਚੱਕ ਕੇ ਨਹੀਂ ਤੁਹਾਡੇ ਤੇ ਜਾਣ ਪੈਂਦੀ, ਐ ਨਹੀਂ ਤੁਹਾਡੇ ਬੱਬਰ ਭਰਦੇ। ਦਸੇ ਨੌਹਾਂ ਦੀ ਕਿਰਤ ਕਰਕੇ ਫੇਰ ਬੱਬਰ ਭਰੂ ਤੁਹਾਡਾ।
ਉਹ ਤਾਂ ਗੱਲ ਠੀਕ ਆ ਬੰਤ, ਤੈਨੂੰ ਮਾੜੀ ਮੋਟੀ ਸੂਹ ਹੈਗੀ ਆ ਵੀ ਕਿਹੜਾ ਤੇਰੀ ਮੁਰਗੀਆਂ ਚੱਕ ਕੇ ਲੈ ਜਾਂਦਾ?
ਹਾਂ। ਬੇੜਾ ਬਹਿੰਦਾ ਮੈਨੂੰ ਪਤਾ ਬੰਦਾ, ਮੈਨੂੰ ਅੜ ਜਾਣ ਦੇ ਜੱਦੇ ਅੜ ਗਿਆ।
ਫਿਰ ਫੜ ਲੈ ਕੰਜਰ ਨੂੰ ਜਾ ਕੇ।
ਹਾਂ, ਪਤਾ ਤਾਂ ਹੈ ਤੇਰੇ ਪ- ਪੈੜਾਂ ਦਿਖਾ ਮੈਨੂੰ, ਚੱਪਲਾਂ ਦਿਖਾਈ।
ਮੇਰੀਆਂ ਪੈੜਾਂ?
ਚੱਪਲ ਕੱਢ, ਚੱਪਲ ਕੱਢ, ਇਹਨੂੰ ਪੁੱਠੀ ਕਰ।
ਮੇਰੀ ਚੱਪਲਾਂ ਨੂੰ ਕੀ ਹੋਇਆ? ਲੈ ਦੇਖ ਲੈ।
ਚੱਪਲਾਂ ਬਦਲ ਕੇ ਆਈਆਂ ਤੂੰ, ਉੱਥੇ ਪੈੜਾਂ ਦੇਖਦਾ ਮੈਂ ਰੋਜ਼ ਫਾਰਮ।
ਤੇਰੇ ਕਹਿਣ ਦਾ ਕੀ ਮਤਲਬ ਆ?
ਹਾਂ।
ਹੈ ਮੈਨੂੰ ਤਾਂ ਤੇਰੇ ਫਾਰਮ ਦਾ ਨਹੀਂ ਪਤਾ ਕਿੱਥੇ ਆ।
ਲੈ ਲੈ, ਤੈਨੂੰ ਕਿਉਂ ਨਹੀਂ ਪਤਾ? ਸਾਰਾ ਸਾਰੇ ਕਿਤੇ ਤਾਂ ਭੌਂਕਦੀ ਫਿਰਦੇ, ਤੂੰ ਟਿਕਦੀ ਆ।
ਤੂੰ ਮੇਰੇ ਤੇ ਨਾ ਐਵੇਂ ਸ਼ੱਕ ਜਾਣਾ ਕਰੀ ਜਾਇਆ ਕਰ।
ਉਹ ਫਿਰਦੀ ਹੁੰਦੀ ਆ ਪਿੰਡ ਦੀ ਪਰਲੀ ਫਿਰਨੀ ਤੇ।
ਫਿਰ ਤੇਰੀ ਲੱਤਾਂ ਨਾਲ ਫਿਰਦੀ ਆ।
ਹਾਂ, ਫਿਰਦੀਆਂ ਟਿਕਦੀਆਂ ਤੂੰ, ਤੈਨੂੰ ਸਾਰਾ ਪਤਾ ਵੀ ਕਿੱਥੇ ਕੀ ਹੈ, ਕਿੱਥੇ ਕੀ ਹੈ।
ਮੈਨੂੰ ਮੇਰਾ ਟੱਬਰ ਨਹੀਂ ਰੋਕਦਾ, ਤੂੰ ਕੌਣ ਆ ਮੈਨੂੰ ਕਹਿਣ ਵਾਲਾ?
ਰੋਕਣ ਵਾਲਾ ਕੋਈ ਨਹੀਂ। ਜਿੱਦਾਂ ਫਸ ਗਈ ਮੁਰਗੀ ਚੱਕਦੀ, ਤੈਨੂੰ ਅੰਨੀ ਗੱਲ ਦੱਸਤੀ, ਵੱਢ ਕੇ ਫਾਰਮ 'ਚ ਹੀ ਦੱਬੂ ਮੈਂ। ਵੀ ਅੱਕਿਆ ਪਿਆ ਹੁਣ ਮੈਂ ਦੁਖੀ ਅੱਡੇ ਨੂੰ ਨਹੀਂ ਛੇੜਦੇ ਉਹਦਾ, ਮੈਂ ਬਹੁਤ ਦੁਖੀ ਆ।
ਮੈਂ ਕਦੋਂ ਚੱਕੀ ਆ ਤੇਰੀ ਮੁਰਗੀ? ਹੈਂ, ਹੱਦ ਹੋ ਗਈ। ਦੋ ਲੱਡੂ ਤਾਂ ਕੀ ਖਿਲਾਣੇ ਆ ਮੁਰਗੀ ਫਾਰਮ ਖੋਲੇ ਦੇ, ਉਲਟਾ ਮੇਰੇ ਸਿਰ ਇਲਜ਼ਾਮ ਲਾਤਾ।
ਮੇਰੇ ਤਾਂ ਮੁਰਗਾ ਖਾ ਗਿਆ, ਤੈਨੂੰ ਲੱਡੀਆਂ ਦੀ ਹੋ ਰਹੀ ਆ ਬੇੜੀ ਬੈਠੀ ਵਾਲੀ ਕਾਲੀ ਮੂੰਹ ਵਾਲੀ ਵਗ ਜਾ ਰੋ। ਤੇਰੀ ਤਾਂ ਕਾਲੀ ਜੀਭ ਆ, ਕਿੰਨੇ ਕੰਮ ਸਟਾਰਟ ਕਰੇ ਮੈਂ, ਸਾਰੇ ਕੰਮ ਫੇਲ ਕਰਾਤੇ ਤੇਰੀ ਕਾਲੀ ਜੀਭ ਨੇ।
ਕਿੰਨੇ ਖਾਏ? ਨਾ ਕਿੰਨੇ ਖਾਈ ਆ ਤੇਰੀ ਮੁਰਗੀ?
ਹਾਂ।
ਸਾਫ ਸਾਫ ਕਹਿ, ਜੇ ਤੇਰੀਆਂ ਖਾਖਾਂ ਨਾ ਪਾੜ ਦੂੰ, ਮੂੰਹ ਤੇ ਨਾ ਲਾ ਮੇਰਾ।
ਸਾਫ਼ ਸਾਫ਼ ਕਹਿ। ਹਾਂ। ਉਦੋਂ ਕਹਿ ਮੈਂ ਆਟੋ ਪਾਇਆ, ਉਦੋਂ ਤਾਂ ਕਹਿ ਕਹਿੰਦਾ ਕਹਿੰਦੀ ਤੇਰਾ ਆਟੋ ਜੇ ਪਲਟ ਗਿਆ, ਤੇਰਾ ਬੇੜਾ ਬੈਠ ਗਿਆ, ਉਹਦੀ ਪਲਟ ਗਿਆ, ਦੋ ਸਵਾਰੀਆਂ ਮਰੀਆਂ, ਛੇ ਲੱਖ ਰੁਪਇਆ ਦਿੱਤਾ ਮੈਂ ਸਵਾਰੀਆਂ ਨੂੰ।
ਫਿਰ ਉਹ ਤਾਂ ਤੇਰਾ ਪਲਟਣਾ ਹੀ ਸੀ, ਮੈਂ ਤਾਂ ਤੈਨੂੰ ਪਹਿਲਾਂ ਦੱਸਦਾ।
ਹਾਂ, ਪਲਟ ਨਾਲੇ ਮੇਰਾ ਆਟੋ ਪਲਟਿਆ, ਕੁੱਤਾ ਵਾਂਗੂ ਰੱਖਿਆ ਹੋਇਆ ਸੀ ਆਟੋ, ਕੁੱਤਾ ਵਾਂਗੂ ਮੁਰਗੀਆਂ ਪਾਲੀਆਂ ਵਾ, ਬੇੜਾ ਬਹਿ ਜੇ ਕਿਸੇ ਦਾ। ਪਤਾ ਤਾਂ ਹੈਗਾ ਜਿਹੜਾ ਲਾਲ ਪੀਲੇ ਸੂਟ ਪਾ ਕੇ ਘੁੰਮਦਾ ਮਰੂ, ਪਤਾ ਕਹਿੰਦੇ ਆ।
ਬੇ ਮੈਨੂੰ ਨਾ ਕਹਿ ਦੀ।
ਤੈਨੂੰ ਕਿਹਾ ਮੈਂ।
ਫੇਰ ਆ ਪੀਲਾ ਸੂਟ ਤਾਂ ਮੈਂ ਹੀ ਪਾਈ ਫਿਰਦੀ ਆ।
ਹਾਂ, ਹੋਰ ਕੀ ਹੈ ਜੀ ਉਰੇ ਕਿਸੇ ਦੇ? ਫਿਰ ਤੇ ਐਂ ਸਮਝਣਾ, ਐਂ ਸਮਝ ਲੈ ਫਿਰ, ਜਾ ਕਹਿਤਾ ਤੈਨੂੰ ਕਹਿਤਾ ਫਿਰ।
ਉਹੀ ਲੰਦਾ ਮੇਰੇ ਤੇ ਦੰਦਾ ਧਰ ਰੱਖਿਆ। ਜੇ ਕੋਈ
ਹਾਂ, ਦੰਦਾ ਤਾਂ ਤੇਰਾ ਹੱਕ ਕੀ ਆ ਉਰੇ ਆਉਣ ਦਾ? ਤੂੰ ਸਵਾਦ ਲੈਣੀ ਆ ਗੱਲਾਂ ਦੇ ਤਾਂ ਪੁੱਛਦੀ ਆ ਤੂੰ ਜਾਣ ਜਾਣ।
ਤੂੰ ਮੈਨੂੰ ਕਿਵੇਂ ਰੋਕ ਲੇਗਾ ਆਉਣ ਤੋਂ?
ਹਾਂ, ਫਿਰ ਤੇਰਾ ਕੀ ਹੱਕ ਆ ਉਰੇ ਆਉਣ ਦਾ ਸਾਡੇ ਘਰੇ?
ਮਾੜੀ ਮੋਟੀ ਕੋਈ ਤੇਰੀ ਸੂਬੂ ਖਬਰ ਲੈਣ ਆਉਂਦਾ ਨਹੀਂ ਤਾਂ ਤੈਨੂੰ ਮਰੇ ਨੂੰ ਕੋਈ ਪੁੱਛੇ।
ਹਾਂ, ਮਰੇ ਨੂੰ ਨਾ ਪੁੱਛੇ। ਕਦੇ ਪੁੱਛਿਆ ਤਾਂ ਵੀ ਭਾਈ ਕੁਝ ਖਾ ਪੀ ਲੈ, ਤਾਂ ਕਦੇ ਪ- ਪਤਾ ਲੈ ਵੀ ਦਵਾਈ ਬੂਟੀ ਦੀ ਲੋੜ ਆ ਕਿ ਸਵਾਦ ਲੈਣੀ ਆ, ਕਿ ਲੱਡੂ ਖਵਾ ਦੋ।
ਤੇਰੇ ਇੰਨੀਆਂ ਮੁਰਗੀਆਂ ਪਾਈਆਂ, ਇੱਕ ਮੁਰਗੀ ਤੂੰ ਬਣਾ ਕੇ ਖਾ ਲਿਆ ਕਰ।
ਹਾਂ, ਬਣਾ ਕੇ ਖਾ ਲਾ, ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਛੱਤ ਸੇ ਜਾਣਾ। ਆਪਾਂ ਤਾਂ ਕੋਈ ਨਹੀਂ ਖਾਂਦੇ ਮੁਰਗੀ।
ਫੁੱਟੇ ਮੂੰਹ ਤੇਰਾ।
ਬੇੜਾ ਬਹਿ ਗਿਆ ਇਹ ਜਾਂਦਾ। ਪਤਾ ਕਹਿਣਾ ਇਹ ਪਰਮਾਤਮਾ ਮਰਦੇ ਪਰਾਂ ਜਿਹੜਾ ਆਪਣੇ ਨਾਲ ਐਂ ਜਿਹਾ ਕਰਦਾ ਹੈ। ਥਾਂ ਤੇ ਰਹਿ ਜਾ, ਮੰਜੇ ਤੇ ਹੀ ਰਹਿ ਜਾ ਬੈਠਾ।
ਮੈਂ ਕਹਿੰਨੀ ਆ ਆਪ ਦੀ ਮੁਰਗੀਆਂ ਤੇ ਨਾ ਸਿਕਿਉਰਿਟੀ ਰੱਖ ਲੈ, ਇੱਕ ਬੰਦਾ ਰੱਖ ਲੈ ਜਿੱਥੇ ਇੰਨਾ ਮੁਰਗੀ ਫਾਰਮ ਪਾਇਆ, ਉਹ ਤੈਨੂੰ ਦੱਸ ਦੂਗਾ ਕਿਹੜਾ ਤੇਰੇ ਮੁਰਗੀਆਂ ਚੱਕਦਾ।
ਹਾਂ, ਆਹ ਸਿਕਿਉਰਿਟੀ ਰੱਖੀ ਹੋ ਭੈਣ, ਸਿਕਿਉਰਿਟੀ ਹੁਣ ਮੁਰਗੀ ਟੱਕ ਕਰੇਗੀ, ਹੁਣ ਕੀ ਰੱਖਾਂ ਮੈਂ ਸਿਕਿਉਰਿਟੀ?
ਜੱਸੀ, Sorry sorry sorry.
ਹਾਂ। ਮਤਲਬ ਮੇਰੀਆਂ ਲੱਤਾਂ ਨਹੀਂ ਹੈਗੀਆਂ? ਮੇਰੀਆਂ ਫੜੀ ਫੜੀ ਬੰਦ ਤੈਨੂੰ, ਮੇਰੀਆਂ ਲੱਤਾਂ ਨਹੀਂ ਹੈਗੀਆਂ।
ਕਦੀ ਸਿਕਿਉਰਿਟੀ ਰੱਖ ਲਾ।
ਕਹਿੰਦਾ ਮੈਂ ਸਰਸੇ ਜਾਣਾ ਯਾਰ।
ਤੜਕਾ ਤੜਕਾ ਲਾਉਣ ਵਾਲੇ ਨਹੀਂ ਦੱਸ ਸਕਦੇ।
ਡਾਇਰੈਕਟ ਨਹੀਂ ਕਹਿੰਦੇ।
ਆਹ ਦੇਖ ਲਓ ਜੀ, ਹੁਣ ਇਹਨਾਂ ਦੇ ਪੈਣਗੀਆਂ। ਇਹ ਹੁਣ ਸ਼ਾਰਟ ਚੱਲਦੇ ਦੇ ਵਿੱਚ ਹੱਸੇ ਨੇ।
ਇਹ ਸੌਰੀ, ਪਹਿਲੇ ਪਹਿਲੇ ਇੱਕ ਵਾਰੀ ਹੱਸੇ ਆ, ਅੱਜ ਤਾਂ ਅੱਜ ਤਾਂ ਸਿਰਫ ਇੱਕ ਵਾਰੀ ਹੱਸੇ ਆ। ਇੱਕ ਇੱਕ ਗਲਤੀ ਤਾਂ ਕੋਈ ਵੀ ਮਾਫ ਕਰ ਦਿੰਦਾ।
ਤੇ ਪਹਿਲਾਂ ਵੀ ਤਾਂ ਹੱਸਦੀ
ਇਹਦਾ ਹੈ ਹੀ ਮੈਂਟਲ ਆ, ਮੈਂ ਤਾਂ ਦੇਖ ਲਈ।
ਦੇਖ ਲਈ ਨਾ।
ਮਾਰੂ ਜੁੱਤੀ ਦੇ ਛੱਤ।
ਕਰੈਕਟ ਹੈ ਨਾ ਇਹ?
ਤੇ ਤੂੰ ਵੀ ਇਹਦੇ ਨਾਲ ਰਲ ਗਿਆ।
ਤੂੰ ਵੀ ਬਣਾ ਲੈ ਫਿਰ ਵੀਡੀਓ।
ਹਾਂ ਤੇ ਤੂੰ ਕਿਉਂ ਸੀ?
ਹਾਏ ਲੈ ਫੜ।
ਮੈਂ ਨਹੀਂ ਬਣਾਉਂਦੀ।
ਹਾਏ ਦੇਖੀ, ਮੇਰੇ ਸਾਹ ਖਰਾਬ ਹੋ ਗਿਆ, ਬਣਾ ਦੇ।
ਜੱਚੀ, ਹੈਲੋ, ਬਣਾ ਦੇ।
ਇਹ ਸ਼ਰਾਰਤਾਂ ਕਰਦੀ ਐ।
ਭੈਣ ਬਣ ਕੇ ਬਣਾ ਦੇ ਇਹਨਾਂ।
ਮੇਰੀ ਬੈਠੀ ਦੀਆਂ ਲੱਤਾਂ ਥੱਕ ਗਈਆਂ।
ਚੱਲ ਕੋਈ ਨਾ।
ਕੁੱਟ ਦਾਂਗੇ।
ਇਹ ਤਾਂ
ਪਾਣੀ ਦਾ ਗਲਾਸ ਪੁੱਛਦੇ ਨਹੀਂ, ਕੁੱਟ ਦਾਂਗੇ। ਆਹ ਦੇਖ ਲਓ ਜੀ।
ਗਲਾ ਘੁੱਟ ਦਿੰਦੇ ਆ।
ਹਾਏ।
ਇਹ ਬਹੁਤ ਕਮੀਨੀ ਹੈ, ਗੱਲ ਗੱਲ ਤੇ ਦੰਦ ਕੱਢਣ ਲੱਗ ਜਾਂਦੀ ਹੈ।
ਹਾਂ।
ਤੇ ਜਦੋਂ ਤਾਂ ਹਾਸੇ ਵਾਲੀ ਗੱਲ ਹੁੰਦੀ, ਉਦੋਂ ਇਹ ਰੋਂਦੀ ਹੈ।
ਸਹੀ ਗੱਲ ਹੈ।
ਜਿਆਦੀ ਗੱਲ ਹੈ ਆ ਬੰਤ ਨੂੰ ਪੁੱਛ ਲਓ।
ਨਾ, ਇਹ ਗੱਲ ਸਹੀ ਹੈ ਭਾਈ, ਇਹ ਜੱਛੀ ਦੀ ਕੁੜੀ ਦੀ ਗੱਲ ਸਹੀ ਹੈ। ਇਹ ਮੈਂਟਲ ਦਿਮਾਗ ਹੈ ਇਹਦੀ, ਤਨੌਲਿਓਂ ਦਵਾਈ ਚੱਲਦੀ ਹੈ ਦਿਮਾਗ 'ਚ।
ਇਹ ਹੱਸਣ ਵਾਲੀ ਗੱਲ ਤੇ ਰੋਂਦੀ ਹੈ ਨਾ।
ਰੋਂਦੀ ਹੈ ਤਾਂ।
ਦਵਾਈ ਮੁੱਕੀ ਪਈ ਆ ਧਨੌਲੇ ਦੀ, ਕੀ ਕਰਾਂ, ਦਵਾ ਨਹੀਂ ਗਿਆ ਮੈਨੂੰ ਕੋਈ ਹੁਣ।
ਤੇਰੇ ਜੋਗੇ ਪੈਸੇ ਨੇ ਸਾਡੇ ਕੋਲੇ।
ਹਾਂ, ਪੰਜ ਹਜ਼ਾਰ ਕਿਹੜੇ ਮਹੀਨੇ ਕਿਹੜਾ ਲਾਵੇ ਤੇਰੇ?
ਹੋਰ ਸਾਡੀਆਂ ਤਾਂ ਮੁਰਗੀਆਂ ਖਾ ਗਈ।
ਮੁਰਗੀਆਂ ਖਾ ਗਈ ਤੂੰ, ਤੇਰਾ ਤਾਂ ਨੀ ਬੱਬਰ ਭਰਿਆ।
ਕਿਹੜੇ ਖੰਜਰ ਦੀ ਮੁਰਗੀ ਖਾਈ ਆ?
ਨਾਲੇ ਮੁਰਗੀਆਂ, ਨਾਲੇ ਤਾਂ ਚੋਰੀਆਂ ਮੁਰਗੀਆਂ ਖਾ ਗਈ ਸਾਡੀਆਂ।
ਸੱਗੂ ਵਾਲੇ ਦਾ ਚਿਕਨ ਖਾਂਦੀ ਹੈ।
ਹਾਂ, ਹਜੇ ਉੱਤੋਂ ਕਹਿੰਦੀ ਐ ਮੈਨੂੰ ਦਵਾਈ ਦਵਾ ਕੇ ਲਿਆਓ।
ਹੋਰ।
ਕਿਹੜੀਆਂ ਮੁਰਗੀਆਂ ਖਾਧੀਆਂ ਤੇਰੀਆਂ?
ਤੈਨੂੰ ਮਾਰੂੰਗਾ ਕੰਨ ਤੇ, ਸਾਰਾ ਤਾਂ ਫਾਰਮ ਵੇਲਾ ਕੱਟ।
ਇੱਕ ਤਾਂ ਮੈਂ ਮਾਰਤੀ, ਦੋ ਰਹਿ ਗਈਆਂ।
ਹਾਂ।
ਲੈ ਜੱਸੀ ਬਣਾਈ।
ਚਰਖ ਲਾਗਤ ਨੀ ਉਹ ਤੇਰਾ ਚਰਖਾ ਰੰਗ ਰੰਗੀਲਾ, ਤੇਰਾ ਚਰਖਾ ਰੰਗ ਰੰਗੀਲਾ, ਕਿਤ ਸਾਵਾ ਹੈ ਕਿਤ ਪੀਲਾ, ਕਿਤੋਂ ਸਾਵਾ ਹੈ ਕਿਤੋਂ ਪੀਲਾ, ਤੇਰੇ ਚਰਖੇ ਦੀ ਲਗਈ ਹੱਥ ਨੀ, ਤੇਰਾ ਬਹਿ ਕੇ ਚਰਖ ਲਾ ਕਤਨੀ, ਉਹ ਮੁੜ ਬੈਲਾ ਨਾ ਆਵਣਾ ਹੱਥ ਨੀ, ਤੇਰਾ ਬਹਿ ਕੇ ਚਰਖ ਲਾ ਕਤਨੀ। ਤੇਰੇ ਤਕਵੇ ਦਾ ਵਲ ਕਢਵਾ ਲੈ, ਉਹਦੇ ਨਿੱਕੀ ਨਿੱਕੀ ਨੱਥੀਆਂ ਪਵਾ ਲੈ। ਤੇਰੇ ਤਕਵੇ ਦਾ ਵਲ ਕਢਵਾ ਲੈ, ਉਹਦੇ ਨਿੱਕੀ ਨਿੱਕੀ ਨੱਥੀਆਂ ਪਵਾ ਲੈ। ਤਾਨਾ ਆ ਤੇਰੇ ਘਰ ਵਾਲੀ ਸਈਆਂ ਕਰ ਗਈਆਂ, ਤੂੰ ਤੋਂ ਪੂਣੀਆਂ ਵਟਦੀਆਂ ਰਹੀਆਂ। ਤੇਰੇ ਘਰ ਵਾਲੀ ਸਈਆਂ ਕਰ ਗਈਆਂ, ਤੂੰ ਤੋਂ ਪੂਣੀਆਂ ਵਟਦੀਆਂ ਰਹੀਆਂ। ਤਾਨਾ ਮਾਰੇਗੀ ਸਾਸ ਨਣੰਦਨੀ, ਤੇਰਾ ਬਹਿ ਕੇ ਚਰਖ ਲਾ ਕਤਨੀ।
ਮੁੜ ਬੈਲਾ ਨ ਆਵਣਾ ਹੱਥ ਨੀ, ਜਰਾ ਬਹਿ ਕੇ ਚਰਖ ਲਾ ਕਤਨੀ। ਉਹ ਤੋਂ ਬੁੱਲੇ ਸਿਆ ਕਥ ਗਾਉਂਦਾ, ਓ ਰੱਬ ਨਾਲੇ ਧਿਆਨ ਲਗਾਉਂਦਾ। ਉਹ ਤੋਂ ਬੁੱਲੇ ਸਿਆ ਕਥ ਗਾਉਂਦਾ, ਓ ਰੱਬ ਨਾਲੇ ਧਿਆਨ ਲਗਾਉਂਦਾ। ਇਹ ਤੋਂ ਸੱਚ ਗੁਰਾਂ ਦੀ ਕਥਨੀ, ਜਰਾ ਬਹਿ ਕੇ ਚਰਖ ਲਾ ਕਤਨੀ। ਮੁੜ ਬੈਲਾ ਨ ਆਵਣਾ ਹੱਥ ਨੀ, ਜਰਾ ਬਹਿ ਕੇ ਚਰਖ ਲਾ ਕਤਨੀ।
ਬੱਲੇ, ਬਹੁਤ ਸੋਹਣਾ ਬਾਬੇ, ਬਹੁਤ ਜ਼ਿਆਦਾ।
ਬੱਲੇ, ਸੋਹਣਾ ਲੱਗਿਆ, ਬਹੁਤ ਸਕੂਨ ਮਿਲਦਾ ਸਰੀਰ ਨੂੰ ਇਹ ਸੁਣ ਕੇ।
ਹਾਂ, ਬਹੁਤ ਸੋਹਣਾ ਗਾਇਆ ਜੀ ਤੁਸੀਂ। ਪੰਜਾਬੀ ਤਾਂ ਆਉਂਦੀ ਹੋਊ ਬਾਬਾ?
ਹੈਂ?
ਪੰਜਾਬੀ ਜਾਣਦੇ ਹੋ?
ਹਾਂ, ਪੰਜਾਬੀ ਹੈ ਉਹ।
ਹਾਂ, ਗਾਣਾ ਤਾਂ ਪੰਜਾਬੀ ਸੁਣਾਇਆ।
ਸਾਰਾ ਤਾਂ।
ਬਹੁਤ ਵਧੀਆ ਗਾਇਆ ਤੁਸੀਂ, ਸੀਰੀਅਸਲੀ।
ਨਹੀਂ ਬਾਬਾ ਜੀ, ਪੰਜਾਬੀ ਅ, ਸਮਝ ਲੈਂਦੇ ਹੋ?
ਹਾਂ ਹਾਂ।
ਸਮਝ ਲੈਂਦੇ ਹੋ, ਮਤਲਬ ਬੋਲਣੀ ਨਹੀਂ ਆਉਂਦੀ।
ਹਾਂ ਹਾਂ, ਤੁਸੀਂ ਬੋਲਦੇ ਹੋ।
ਹਾਂ, ਅਸੀਂ ਬੋਲਦੇ ਹਾਂ, ਮਤਲਬ ਸਾਡੇ ਅ, हमारी तरह बोलनी नहीं आती आपको, है ना?
हाँ, तो इतना तो उतना तो अभ्यास नहीं है, जो ज्यादा देर रह जाए ना पंजाब में फिर तो बोलनी है।
हाँ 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 फिर तो बोली आती है ना।
हाँ, थोड़ी थोड़ी आवे, समझ तो आवे तारी बोलो सारी।
चलो, हाँ हाँ, आप।
हमारे हमारे जो बोली है नहीं वो छूटे को नहीं।
ਇਹ ਮੰਨ ਕੇ ਚਲੋ ਤੁਸੀਂ ਭਜਨ ਕਦੋਂ ਸੁਣਾਉਣੇ ਹੁੰਦੇ ਹੋ?
हाँ। ਹੱਸਦੇ ਨਾ ਖਿੜ ਖਿੜ ਜਿਹੜੇ ਰੋਵਣਗੇ ਯਾਰ ਕੱਲ ਨੂੰ। ਹੱਸਦੇ ਨੇ ਖਿੜ ਖਿੜ ਜਿਹੜੇ ਰੋਵਣਗੇ ਯਾਰ ਕੱਲ ਨੂੰ। ਜੰਮਾਂ ਨੂੰ ਲੇਖਾ ਲੈਣਾ ਫੜ ਕੇ ਤਲਵਾਰ ਕੱਲ ਨੂੰ। ਆ ਪੀਂਦਾ ਸ਼ਰਾਬ ਬੈਠਾ, ਖਾਂਦਾ ਕਬਾਬ ਬੈਠਾ। ਪੀਂਦਾ ਸ਼ਰਾਬ ਬੈਠਾ, ਖਾਂਦਾ ਕਬਾਬ ਬੈਠਾ, ਬਣ ਕੇ ਨਵਾਬ ਬੈਠਾ, ਫੜ ਲੈ ਸਰਕਾਰ ਕੱਲ ਨੂੰ। ਹੱਸਦੇ ਨੇ ਖਿੜ ਖਿੜ ਜਿਹੜੇ ਰੋਵਣਗੇ ਯਾਰ ਕੱਲ ਨੂੰ। ਛੁਰੀਆਂ ਚਲਾਈ ਜਾਂਦਾ, ਜੀਵਨ ਨੂੰ ਸਤਾਈ ਜਾਂਦਾ। ਛੁਰੀਆਂ ਚਲਾਈ ਜਾਂਦਾ, ਜੀਵਨ ਨੂੰ ਸਤਾਈ ਜਾਂਦਾ। ਲੇਖੇ ਬੜਾਈ ਜਾਂਦਾ, ਦੇਣਾ ਉਧਾਰ ਕੱਲ ਨੂੰ। ਲੇਖੇ ਬੜਾਈ ਜਾਂਦਾ।
ਦੇਣਾ ਉਧਾਰ ਕੱਲ ਨੂੰ, ਹੱਸਦੇ ਨੇ ਖਿਲ ਖਿਲ ਜਿਹੜੇ ਰੋਵਣਗੇ ਯਾਰ ਕੱਲ ਨੂੰ। ਵਿਸਿਓ ਵਿੱਚ ਸੁਧ ਬੁੱਧ ਹਾਰੀ, ਪਾਪਾਂ ਵਿੱਚ ਉਮਰ ਗੁਜ਼ਾਰੀ। ਵਿਸਿਓ ਵਿੱਚ ਸੁਧ ਬੁੱਧ ਹਾਰੀ, ਪਾਪਾਂ ਵਿੱਚ ਉਮਰ ਗੁਜ਼ਾਰੀ। ਹੋਵੇਗੀ ਬਹੁਤ ਖਵਾਰੀ।